Gurbani ਵਿੱਚ ਸ਼ਬਦ ਹੈ, ਗੁਹਜ ਗਲ ਜੀਅ ਕੀ ਕੀਚੈ ਸਤਿਗੁਰ ਪਾਸ, ਤਾਂ ਸਰਬ ਸੁਖ ਪਾਈਐ। ਗੁਰ ਪੂਰਾ ਹਰ ਉਪਦੇਸ ਦੇ, ਸਭ ਭੁੱਖ ਲਹਿ ਜਾਈਐ। ਜਿਹੜੀ ਟੌਪ ਸੀਕ੍ਰੇਟ ਹੁੰਦੀ ਹੈ ਨਾ ਆਪਣੀ ਗੱਲ, ਜਿਹੜੀ ਆਪਾਂ ਕਦੇ ਕਿਸੇ ਨੂੰ ਨਹੀਂ ਦੱਸੀ, ਉਹ ਗੱਲ ਆਪਾਂ ਨੂੰ ਆਪਣੇ ਗੁਰੂ ਨਾਲ ਸਾਂਝੀ ਕਰਨੀ ਚਾਹੀਦੀ ਹੈ। ਤੇ ਫਿਰ ਉਸ ਦੇ ਸਮਾਧਾਨ ਵੀ ਹੁੰਦੇ ਨੇ, ਫਿਰ ਆਪਾਂ ਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ, ਗੁਰੂ ਆਪਾਂ ਨੂੰ ਉਪਦੇਸ਼ ਵੀ ਦਿੰਦਾ ਹੈ ਤੇ ਆਪਣਾ ਸਹੀ ਮਾਇਨੇ 'ਚ ਮਾਰਗਦਰਸ਼ਨ ਵੀ ਹੁੰਦਾ। ਹੁਣ ਆਪਣਾ ਤਾਂ ਸ਼ਬਦ ਗੁਰੂ ਹੈ। ਕੋਈ ਕਹੇ ਕਿ ਸ਼ਬਦ ਗੁਰੂ ਨਾਲ ਅਸੀਂ ਕਿਵੇਂ ਸਾਂਝੇ ਕਰੀਏ, ਪਰ ਜੇ ਪ੍ਰਭੂ ਦਾ ਆਸ਼ੀਰਵਾਦ ਹੋਵੇ ਨਾ, ਤੇ ਆਪਾਂ ਸ਼ਬਦ ਗੁਰੂ ਨਾਲ ਵੀ ਗੱਲਾਂ ਕਰਦੇ ਹਾਂ। ਆਪਾਂ ਸ਼ਬਦ ਗੁਰੂ ਨਾਲ ਆਪਣੀ ਜਿਹੜੀ ਗੁਹਜ ਗੱਲ ਹੈ, ਜਿਹੜੀ ਅੰਦਰਲੀ ਸੀਕ੍ਰੇਟ ਗੱਲ ਹੈ ਨਾ, ਉਹ ਆਪਾਂ ਸ਼ੇਅਰ ਕਰਾਂਗੇ। ਤੇ ਆਪਣੇ ਤੇ ਜਦੋਂ ਆਸ਼ੀਰਵਾਦ ਹੈ ਨਾ, ਤੇ ਆਪਾਂ ਨੂੰ ਗੁਰੂ ਬੋਲਦਾ ਸੁਣਾਈ ਵੀ ਦਿੰਦਾ। ਸ਼ਬਦ ਗੁਰੂ ਦੀ ਇਹੋ ਜਿਹੀ ਮਹਿਮਾ ਹੈ, ਸ਼ਬਦ ਗੁਰੂ ਸੁਣਦਾ ਵੀ ਹੈ, ਸ਼ਬਦ ਗੁਰੂ ਉਪਦੇਸ਼ ਵੀ ਦਿੰਦਾ ਹੈ। ਤੇ ਬਾਬਾ ਜੀ ਦਾ ਕਿੰਨਾ ਸੋਹਣਾ ਉਪਦੇਸ਼ ਹੈ, ਗੁਹਜ ਗਲ ਜੀਅ ਕੀ ਕੀਚੈ ਸਤਿਗੁਰ ਪਾਸ, ਤਾਂ ਸਰਬ ਸੁਖ ਪਾਈਐ। ਗੁਰ ਪੂਰਾ ਹਰ ਉਪਦੇਸ ਦੇ, ਸਭ ਭੁੱਖ ਲਹਿ ਜਾਈਐ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।